ਗੁਰੂ ਮਹਾਰਾਜ ਕੋਲ ਨਮਸਤਕ ਹੋਣ ਆਈ ਸੀ ਨਵੇਂ ਸਾਲ ਦੇ ਵਿੱਚ ਪਹਿਲੀ ਦਫਾ ਗੁਰੂ ਦੇ ਅਸ਼ੀਰਵਾਦ ਨਾਲ ਅੱਜ ਇੱਥੇ ਗੁਰੂ ਦੀ ਖੁਸ਼ੀਆ ਪ੍ਰਾਪਤ ਕਰਨ ਆਏ ਹਾਂ ਅਰੇ ਨਦੇ ਬੁੱਧੀ ਦਾ ਦਵਾਸ ਘਰ ਪਹਿਲੀ ਜੰਤਰੀ ਮੇਕਨ ਕੱਢ ਦੇਖੋ ਦਾਦੂਵਾਲ ਜੀ ਬਾਬਾ ਜੀ ਜਿਹੜੇ ਨੇ ਉਹ ਸਰਕਾਰ ਦੇ ਹੱਥਾਂ 'ਚ ਖੇਡਦੇ ਨੇ ਸਿੱਖ ਕੌਮ ਨੇ ਕਦੀ ਸਰਕਾਰਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਇਸ ਸਥਾਨ ਤੇ ਜਿੱਥੇ ਖੜੇ ਆ ਇੱਥੇ ਮੋਰਚੇ ਲੱਗੇ ਸੀਗੇ 1920 ਦੇ ਵਿੱਚ ਔਰ ਕਿਸ ਤਰੀਕੇ ਗੋਰੀ ਸਰਕਾਰ ਨੂੰ ਝੁਕਣਾ ਪਿਆ ਗੋਰੀ ਸਰਕਾਰ ਨੇ 1857 ਦਾ ਗਦਰ ਦਬਾ ਦਿੱਤਾ ਸੀ ਲੇਕਿਨ ਖਾਲਸੇ ਦੀ ਜੋ ਇਥੋਂ ਅਕਾਲ ਤਖਤ ਤੋਂ ਮੋਰਚਾ ਲੱਗਾ ਸੀ ਨਹੀਂ ਦਬਾ ਸਕੇ ਅੱਜ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਗਲਤੀ ਕਰ ਰਹੀ ਹੈ ਕਿ ਜਿਹੜੇ ਸ੍ਰੀ ਸਥਾਨਾ ਦੇ ਵਿੱਚ ਦਖਲਅੰਦਾਜ਼ੀ ਕਰਦੀ ਪਈ ਹੈ ਦਿੱਲੀ ਚ ਦੇਖ ਲਓ ਤੁਸੀਂ ਆ ਭਾਵੇਂ ਉਹ ਕਾਲਕਾ ਹੋਵੇ ਸਰਸਾ ਹੋਵੇ ਕਾਲੋ ਹੋਵੇ ਮੈਂ ਸਮਝਦਾ ਏਦਾ ਹੀ ਹਰਿਆਣੇ ਚ ਉਹਨਾਂ ਨੇ ਦਖਲ ਅੰਦਾਜ਼ੀ ਕੀਤੀ ਔਰ ਬਾਬਾ ਦਾਦੂਵਾਲ ਮੈਂ ਸਮਝਦਾ ਜਿਸ ਨੇ ਬੁਰੀ ਤਰ੍ਹਾਂ ਦਾ ਹਾਰੇ ਨੇ ਯਾ ਉਹਨਾਂ ਦੀ ਪਾਰਟੀ ਹਾਰੀ ਹੈ ਸਿੱਖਾਂ ਨੇ ਇੱਕ ਸਨੇਹ ਦਿੱਤਾ ਹਰਿਆਣੇ ਦੇ ਸਿੱਖਾਂ ਨੇ ਕਿ ਕਿਸੇ ਤਰੀਕੇ ਦਾ ਸਰਕਾਰੀ ਦਖਲ ਗੁਰੂ ਘਰਾਂ ਦੇ ਵਿੱਚ ਨਹੀਂ ਬਰਦਾਸ਼ਤ ਕੀਤਾ ਜਾਏਗਾ ਅਕਾਲੀ ਦਲ ਦੇ ਅਲਾਈਅੰਸ ਹਾਲੇ ਕਾਫੀ ਮੈਂਬਰ ਜਿੱਤੇ ਨੇ ਵੱਡੀਆਂ ਜਿੱਤਾਂ ਮਿਲੀਆਂ ਨੇ ਮੈਂ ਸਮਝਦਾ ਕਿ ਦਿੱਲੀ ਦੇ ਵਿੱਚ ਜੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਆਈਆਂ ਤੇ ਇਹ ਦਿੱਲੀ ਕਮੇਟੀ ਦੇ ਦਖਲ ਸਰਸੇ 깔 ਕੇ هرਗੇ ਐਡਵਾਈਜ਼ਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਹੀਂ ਸਿੱਖਾਂ ਦੀ ਵੋਟਾਂ ਲੈ ਸਕੇ ਫਿਰ ਕਾਰਪ ਮੈਮਲ ਦੀ ਇਲੈਕਸ਼ਨਾਂ ਆਈਆਂ ਐਮਪੀ ਦੀਆਂ ਇਲੈਕਸ਼ਨਾਂ ਆਈਆਂ ਅੱਜ ਫਿਰ ਵਿਧਾਨ ਸਭਾ ਦੀ ਇਲੈਕਸ਼ਨਾਂ ਆ ਰਹੀਆਂ ਤੁਸੀਂ ਰਿਜ਼ਲਟ ਦੇਖਣਾ ਇਹਦੇ 'ਚ ਇਹ ਨਹੀਂ ਕਿ ਬੀਜੇਪੀ ਦਾ ਕਸੂਰ ਆ ਬੀਜੇਪੀ ਦਾ ਕਸੂਰ ਇਹ ਨਹੀਂ ਹੈ ਕਿ ਉਹ ਜਿਹੜੇ ਸਿੱਖ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਮੰਨਦੇ ਨੇ ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ ਉਹਨਾਂ ਦੀ ਸਲਾਹਾਂ ਲੈ ਕੇ ਤੇ ਸਿੱਖ ਧਰਮ ਦੇ ਸਥਾਨਾਂ ਦੇ ਵਿੱਚ ਜਿਹੜੀ ਇੰਟਰਫੇਰੈਂਸ ਹੋ ਰਹੀ ਹੈ ਭਾਜਪਾ ਨੂੰ ਸੋਚ ਬਦਲਣੀ ਪੈਗੀ ਔਰ ਤਾਂ ਭਾਜਪਾ ਕੋ ਸਿੱਖਾ ਦੇ ਨਾਲ ਆਪਣਾ ਰਸਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ ਐ ਜੀਪੀਸੀ ਦੀ ਸਿੱਖਿਸ਼ਕਾਂ ਸਿੱਖ ਸੰਤ ਦਾ ਲੋਗ ਐਮਰਜੈਂਸੀ ਬੰਦਾ ਵਿਰੋਧ ਵੀ ਕੀਤਾ ਗਿਆ ਫਿਰ ਇਹਨੂੰ ਸਰਕਾਰ ਨੇ ਲਗਾਤਾਰ ਰੋਕਿਆ ਕਿ ਸਰਕਾਰ ਹਰੇਕ ਕੋ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸਸਕਾਰ ਦੀ ਗੱਲ ਕਰ ਲਈਏ ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ ਮੈਂ ਸਮਝਦਾ ਕਿ ਸਰਕਾਰ ਦੇ ਕੋਲ ਜਿਹੜੇ ਐਡਵਾਈਜ਼ਰ ਗਏ ਹੋਏ ਨੇ ਜਿਹੜੇ ਉਹਨਾਂ ਦੇ ਕੋਲ ਜਾ ਕੇ ਆਪਣੀ ਟਿਕਟਾਂ ਲੈਣ ਵਾਸਤੇ ਤੁਸੀਂ ਦੇਖੋ ਕਿ ਉਹ ਗਲੀ ਗਲੀ ਅ ਝੁੱਗੀਆਂ ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ ਚ ਪਾ ਕੇ ਜਾਂਦੇ ਨੇ ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਾਲੋ ਜਿਹੜਾ ਜਨਰਲ ਸੈਕਟਰੀ ਹੈ ਅਜਰਾਨੇ ਹਰਿਆਣੇ ਦੇ ਵਿੱਚ ਸਾਡੇ ਮੈਂਬਰ ਨੇ ਬਿਰਕਸਾਪੁਰਾ ਦੀ ਪਰਜਾਈ ਖੜੀ ਸੀ ਉਹ ਕਿੱਡੀ ਬੁਰੀ ਤਰ੍ਹਾਂ ਹਾਰੀ ਹੈ ਉਹ ਉੱਥੇ ਗੁਰਗਾਓ ਦੇ ਵਿੱਚ ਪ੍ਰਧਾਨ ਸਕਤਰ ਕਾਲਕਾ ਕਾਲੋ ਜਾਂਦੇ ਨੇ ਉੱਥੇ ਮਦਦ ਕਰਨ ਜਾਂਦੇ ਨੇ ਦਾਦੂਵਾਲ ਦੀ ਔਰ ਦਿੱਲੀ ਦੀ ਸਟੇਜਾਂ ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ ਮੈਂ ਸਮਝਦਾ ਕਿ ਸਿੱਖ ਇੱਕ ਸਨੇਹਾ ਦੇ ਰਹੇ ਨੇ ਸਿੱਖ ਸਨੇਹਾ ਬੜੀ ਸਾਫ਼ ਤੌਰ ਤੇ ਦੇ ਰਹੇ ਨੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਧੱਖਰ ਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ ਮੈਂ ਕਹੂੰਗਾ ਜਿਹੜੇ ਸਰਕਾਰੀ ਏਜੰਡੇ ਨੂੰ ਟੋਕ ਕਰਦੇ ਨੇ ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਣਗੇ ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ ਸਰਕਾਰ ਵੱਲੋਂ ਦਸਵੰਤ ਸਿੰਘ ਖਾਲਰ ਲਈ ਫਿਲਮ ਤੋਂ ਵੀ ਰੋਕ ਲਗਾਈ ਗਈ ਕੀ ਦਿੱਖਦਾ ਕਿਉਂ ਰੋਕ ਲਈ ਗਈ ਹੈ ਜਸਵੰਤ ਸਿੰਘ ਖਰੜਾ ਨੇ ਕੀ ਗਲਤ ਕੀਤਾ ਉਹਨਾਂ ਨੇ ਉਹ ਸਾਰਾ ਡਾਟਾ ਇਕੱਠਾ ਕੀਤਾ ਸੀਗਾ ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਣਾ ਚਾਹੁੰਦੇ ਹੋ ਔਰ ਮੈਂ ਤੇ ਭਾਜਪੀ ਨੂੰ ਖਾਸ ਤੌਰ ਤੇ ਕਹਾਂਗਾ ਖੜਰਾ ਜੀ ਦਾ ਜਿਹੜਾ ਕੰਮ ਹੈਗਾ ਉਹ ਕਾਂਗਰਸ ਦੇ ਵੇਲੇ ਦਾ ਸੀਗਾ ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ ਮੈਨੂੰ ਲੱਗਦਾ ਹੈ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ ਮੈਂ ਇਹਦਾ ਵਿਰੋਧ ਕਰਦਾ ਹਾਂ ਔਰ ਇਹ ਪਿਕਚਰ ਚਲਣੀ ਚਾਹੀਦੀ ਹੈ ਕਾਲ ਤੱਕ ਸਾਫੇ ਜ਼ਥੇਦਾਰ ਨੇ ਸੂਚੀ ਕਾਲੀ ਦਲ ਕੋ ਜਿਹੜੇ ਕੋ ਸਿਪੇ ਮੰਦੇ ਸੀ ਫਸਟ ਚੋਇਸ ਵੀਰ ਬਾਦਲ ਤੋਂ ਬਾਕੀ ਇਹ ਕਿਸੇ ਸਿਪੇ ਮੰਦੇ ਜੋ ਜੋ ਫੈਸਲਾ ਅਕਾਲ ਤਖਤ ਸਾਹਿਬ ਦਾ ਉਹ ਅਕਾਲੀ ਦਲ ਨੂੰ ਵੀ ਇਨ ਬਿਨ ਮੰਨਣਾ ਪਏਗਾ ਔਰ ਮੰਨਣਾ ਚਾਹੀਦਾ ਹੈ ਮੈਂ ਸਮਝਦਾ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਸੀਗੇ ਅਕਾਲ ਤਖਤ ਦੇ ਅੱਗੇ ਔਰ ਸਾਰੀਆਂ ਗੱਲਾਂ ਉਹਨਾਂ ਨੇ ਆਪਣੀ ਝੋਲੀ ਚ ਪਾਈਆਂ ਭਾਵੇਂ ਉਹਨਾਂ ਨੇ ਉਹ ਗੱਲ ਕੀਤੀ ਕਿ ਨਹੀਂ ਕੀਤੀ ਲੇਕਿਨ ਆਪਣੀ ਝੋਲੀ ਚ ਪਾਈ ਅੱਜ ਫੇਰ ਵਕਤ ਹੈ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀਗਾ ਉਸ ਦੇ ਉੱਤੇ ਅਕਾਲੀ ਦਲ ਨੂੰ ਖਲੋਣਾ ਚਾਹੀਦਾ ਹੈ ਮੈਂ ਸਿੰਘ ਸਾਹਿਬ ਨਾਲ ਮੁਲਾਕਾਤ ਮੇਰੀ ਨਵੇਂ ਪਾਸ਼ਾ ਦੀ ਜਿਹੜੀ 350 ਸਾਲਾ ਸ਼ਹੀਦੀ ਸ਼ਤਾਬ ਦੀ ਆ ਰਹੀ ਹੈ ਉਹ ਵੱਡੇ ਪੱਧਰ ਤੇ ਮਨਾਈ ਜਾਣੀ ਚਾਹੀਦੀ ਹੈ ਕਿਉਂਕਿ ਧਰਮ ਨਿਰਪੱਖਤਾ ਲਈ ਹਿਊਮਨ ਰਾਈਟਸ ਵਾਸਤੇ ਉਹਨਾਂ ਨੇ ਆਪਣੀ ਬਲੀਦਾਨ ਦਿੱਤਾ ਸੀ ਦਿੱਲੀ ਸ਼ਹਿਰ 'ਚ ਬਲੀਦਾਨ ਦਿੱਤਾ ਸੀਗਾ ਔਰ ਮੈਂ ਸਮਝਦਾ ਕਿ ਇਹ ਦੂਜੇ ਧਰਮਾਂ ਦੇ ਲੋਕਾਂ ਤੱਕ ਵੀ ਸੁਨੇਹਾ ਜਾਣਾ ਚਾਹੀਦਾ ਹੈ ਕਿ ਅਗਰ ਦੁਨੀਆ 'ਤੇ ਪਹਿਲਾ ਪਹਿਲਾ ਇੱਕ ਐਸਾ ਉਹ ਹੋਇਆ ਜਿਹਦੇ ਵਿੱਚ ਤਿਲਕ ਜਿਨੇ ਉਹ ਨਹੀਂ ਉਹਨਾਂ ਨੇ ਧਾਰਨ ਕੀਤਾ ਲੇਕਿਨ ਜਦੋਂ ਤਿਲਕ ਜਿਨੇ ਉਹ ਰਗਜ਼ੇ ਵੱਲੋਂ ਮੁਗਲ ਸਲਤਨਤ ਵੱਲੋਂ ਉਤਾਰਿਆ ਜਾ ਰਿਹਾ ਸੀ ਉਹਨਾਂ ਨੇ ਆਪਣਾ ਬਲਿਦਾਨ ਦਿੱਤਾ ਇਹ ਬਹੁਤ ਵੱਡਾ ਦਿਨ ਸਾਡੇ ਕੋਲ ਆ ਰਿਹਾ ਨਵੰਬਰ ਦੇ ਮਹੀਨੇ ਚ ਮੈਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਧਾਮੀ ਸਾਹਿਬ ਨਾਲ ਵੀ ਮੇਰੀ ਮੀਟਿੰਗ ਹੋਈ ਸੀ ਕਿ ਐਸਜੀਪੀਸੀ ਨੂੰ ਔਰ ਸਾਰੀ ਕਮੇਟੀਆਂ ਨੂੰ ਰਲ ਕੇ ਮਨਾਉਣਾ ਚਾਹੀਦਾ ਹੈ ਦਿੱਲੀ ਵਿਧਾਨ ਸਭਾ ਦੀ ਚੋਣ ਹੋ ਗਿਆ ਖਾਲੀ ਜਨਸੂਲ ਨਹੀਂ ਲੜੇ ਕਿ ਅਕਾਲੀ ਦਲ ਚੋਣ ਨਾ ਲੜਨ ਦਾ ਫੈਸਲਾ ਉਹਨਾਂ ਨੇ ਜਿਹੜਾ ਕੀਤਾ ਮੈਂ ਸਮਝਦਾ ਉਹ ਕਾਦੀ ਦਲ ਦੀ ਹਾਈ ਕਮਾਂਡ ਨੇ ਜੋ ਕੀਤਾ ਉਹ ਠੀਕ ਕੀਤਾ ਲੇਕਿਨ ਜਿਹੜੇ ਉਥੇ ਸਰਸਾ ਸਾਹਿਬ ਆਰ ਕੇ ਜਿਹੜੀ ਸਾਰੀ ਦਿੱਲੀ ਕਮੇਟੀ ਉਹਦੀ ਇਲੈਕਸ਼ਨ ਚ ਚੁੱਕ ਗਈ ਹੋਈ ਹੈ ਸਾਰੇ ਕੰਪਿਊਟਰ ਤੋਂ ਲੈ ਕੇ ਸਟਾਫ ਤੋਂ ਲੈ ਕੇ ਮੈਂਬਰ ਸਵਾਲ ਲੱਗੇ ਨੇ ਜੋ ਹਰਿਆਣੇ ਚ ਰਿਜ਼ਲਟ ਆਇਆ ਉਹ ਸਰਸਾ ਸਾਹਿਬ ਦੀ ਕੰਸਟੀਚੁਐਂਸੀ ਤੋਂ ਵੀ ਰਿਜ਼ਲਟ ਆਏਗਾ